ਤੇ ਅੱਜ ਆਪਾਂ ਬਣਾਇਆ ਜੀ ਅੰਬ ਦਾ ਅਚਾਰ। ਦੇਖੋ ਕਿੰਨਾ ਵਧੀਆ ਬਣਿਆ ਹੋਇਆ ਅੰਬ ਦਾ ਅਚਾਰ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਅੰਬ ਦਾ ਅਚਾਰ ਬਣਾਓ ਜੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਰੈਸਪੀ ਸ਼ੁਰੂ ਜੀ ਅੰਬ ਦੇ ਅਚਾਰ ਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੱਗੇ ਹਾਂ ਜੀ ਅੰਬ ਦਾ ਅਚਾਰ ਬਣਾਉਣ। ਤੇ ਗਰਮੀਆਂ ਆ ਗਈਆਂ ਜੀ, ਹੁਣ ਸਾਰੇ ਘਰਾਂ ਦੇ ਵਿੱਚ ਅੰਬ ਦਾ ਅਚਾਰ ਬਣੂਗਾ ਜੀ। ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਅੰਬ ਦਾ ਅਚਾਰ ਤੁਹਾਨੂੰ ਪਾਉਣਾ ਸਿਖਾਵਾਂਗੇ ਜੀ। ਤੇ ਆਪਾਂ ਇਹ 2 ਕਿਲੋ ਅੰਬ ਲੈਤੇ ਆ ਜੀ। 2 ਕਿਲੋ ਅੰਬਾਂ ਦਾ ਅਚਾਰ ਪਾਉਣਾ ਦੱਸਾਂਗੇ ਆਪਾਂ ਤੁਹਾਨੂੰ। ਤੇ ਹਰ ਇੱਕ ਘਰ ਦੇ ਵਿੱਚ ਜੀ ਅੰਬ ਦਾ ਅਚਾਰ ਪਾਇਆ ਜਾਂਦਾ ਜਦੋਂ ਅੰਬ ਦੇ ਅਚਾਰ ਦਾ ਮੌਸਮ ਆਉਂਦਾ ਪਾਉਣ ਦਾ। ਤੇ ਕਈ ਭੈਣਾਂ ਕਹਿ ਦਿੰਦੀਆਂ ਵੀ ਅੰਬ ਦਾ ਅਚਾਰ ਖਰਾਬ ਹੋ ਜਾਂਦਾ, ਵੀ ਜਿਵੇਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਨਾਲ ਪਾ ਦਈਏ ਅਸੀਂ। ਤੇ ਪਰ ਜਿਹੜਾ ਅੱਜ ਆਪਾਂ ਤਰੀਕਾ ਸ਼ੇਅਰ ਕਰਨ ਲੱਗੇ ਜੀ ਤੁਹਾਡੇ ਨਾਲ, ਤੇ ਇਹ ਤਰੀਕੇ ਨਾਲ ਜੀ 2-3 ਸਾਲ ਤੱਕ ਅੰਬ ਦਾ ਅਚਾਰ ਖਰਾਬ ਨਹੀਂ ਹੋਊਗਾ। ਤੇ ਇਸ ਤਰੀਕੇ ਨਾਲ ਅੰਬ ਦਾ ਅਚਾਰ ਪਾਉਣਾ ਜੀ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਇਹ ਲੈ ਲਏ ਜੀ 2 ਕਿਲੋ ਅੰਬ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਅੰਬਾਂ ਨੂੰ ਚੰਗੀ ਤਰ੍ਹਾਂ ਧੋ ਲੈਣਾਗਾ। ਤੇ ਧੋ ਕੇ ਇਹਨਾਂ ਨੂੰ ਕਿਸੇ ਸਾਫ਼ ਕੱਪੜੇ ਨਾਲ ਪੂੰਝ ਲੈਣਾਗਾ, ਕਿਉਂਕਿ ਇਹਨਾਂ ਤੇ ਬਿਲਕੁਲ ਵੀ ਪਾਣੀ ਲੱਗਿਆ ਹੋਇਆ ਨਹੀਂ ਹੋਣਾ ਚਾਹੀਦਾ। ਤੇ ਜੇਕਰ ਇਹਨਾਂ ਤੇ ਥੋੜਾ ਬਹੁਤਾ ਵੀ ਪਾਣੀ ਲੱਗਿਆ ਰਹਿ ਗਿਆ ਤਾਂ ਇਹ ਅੰਬ ਅਚਾਰ ਖਰਾਬ ਹੋ ਜਾਊਗਾ ਜੀ। ਤੇ ਹੁਣ ਜੀ ਆਪਾਂ ਸਭ ਤੋਂ ਪਹਿਲਾਂ ਜਿਹੜੇ ਇਹ ਆਹ ਡੰਡੀ ਵਾਲੇ ਪਾਰਟ ਹੁੰਦੇ ਇਹਦੇ, ਜਿੱਥੋਂ ਅੰਬ ਜੁਆਇੰਟ ਹੋਇਆ ਹੁੰਦਾਗਾ, ਇਸ ਤਰੀਕੇ ਨਾਲ ਪਹਿਲਾਂ ਇਹ ਕੱਟ ਲੈਣਾ ਜੀ, ਜਿਹੜੀ ਵਜ੍ਹਾ ਕਰਕੇ ਅੰਬ ਦਾ ਅਚਾਰ ਖਰਾਬ ਹੁੰਦਾਗਾ। ਇਸ ਤਰੀਕੇ ਨਾਲ ਸਾਰੇ ਅੰਬਾਂ ਦੇ ਆਪਾਂ ਇਹ ਉਤਾਰ ਦੇਣੇ ਸਾਈਡ ਤੇ, ਇਸ ਤਰੀਕੇ ਨਾਲ ਜੀ। ਤੇ ਹੁਣ ਆਪਾਂ ਅੰਬਾਂ ਦੀ ਕਟਿੰਗ ਕਰਾਂਗੇ ਜੀ। ਤੇ ਅੰਬ ਪਹਿਲਾਂ ਵੇਖ ਕੇ ਲੈ ਲੈਣੇ ਜੀ ਜਦੋਂ ਆਪਾਂ ਖਰੀਦਦੇ ਆਂਗੇ। ਤੇ ਸਭ ਤੋਂ ਪਹਿਲਾਂ ਵੇਖ ਲੈਣੇ, ਅੰਬ ਚੰਗੀ ਤਰ੍ਹਾਂ ਸਾਫ਼ ਸੁਥਰੇ ਹੋਣੇ ਚਾਹੀਦੇ, ਕੋਈ ਦਾਗੀ ਅੰਬ ਨਹੀਂ ਹੋਣਾ ਚਾਹੀਦਾ। ਤੇ ਅੰਬ ਇਸ ਤਰੀਕੇ ਨਾਲ ਹਾਰਡ ਹੋਣੇ ਚਾਹੀਦੇ ਆ, ਪੋਲੇ ਜਿਹੇ ਅੰਬ ਨਹੀਂ ਹੋਣੇ ਚਾਹੀਦੇ। ਤੇ ਇਸ ਤਰੀਕੇ ਨਾਲ ਜੀ ਆਪਾਂ ਸਾਰੇ ਅੰਬਾਂ ਤੋਂ ਇਹ ਉਤਾਰ ਲਏ ਆ ਜਿਹੜੇ ਤੇ ਕਾਲੀ ਜਿਹੀ ਡੰਡੀ ਸੀਗੀ। ਤੇ ਹੁਣ ਆਪਾਂ ਇਹਨਾਂ ਨੂੰ ਲੰਬੇ ਲੰਬੇ ਪੀਸਾਂ ਦੇ ਵਿੱਚ ਕੱਟ ਲਾਂਗੇ, ਚਾਹੇ ਚੌਰਸ ਪੀਸ ਕੱਟ ਲਓ, ਜਿਵੇਂ ਮਰਜ਼ੀ ਇਹਨਾਂ ਦੇ ਪੀਸ ਕੱਟ ਲਓ ਜੀ। ਤੇ ਹੁਣ ਆਪਾਂ ਅੰਬਾਂ ਦੀ ਕਟਿੰਗ ਕਰਾਂਗੇ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਇਹ ਫੱਟਾ ਲੈ ਲਿਆ ਤੇ ਇਹ ਤੇ ਆਪਾਂ ਕੱਟਾਂਗੇ ਅੰਬਾਂ ਨੂੰ। ਤੇ ਆਪਣੇ ਕੋਲੇ ਇਹੀ ਸੀਗਾ ਕੱਟਣ ਵਾਸਤੇ ਜੀ, ਦੂਜਾ ਨਹੀਂ ਸੀਗਾ ਅੰਬ ਕੱਟਣ ਵਾਲਾ ਸਪੈਸ਼ਲ। ਤੇ ਆਪਾਂ ਇਹਦੇ ਨਾਲ ਹੀ ਕਟਿੰਗ ਕਰਾਂਗੇ ਅੰਬਾਂ ਦੀ। ਇਸ ਤਰੀਕੇ ਨਾਲ ਜੀ ਅੰਬਾਂ ਨੂੰ ਆਪਾਂ ਨੇ ਕੱਟ ਲਿਆ ਏ। ਤੇ ਗੁਠਲੀ ਇਹਨਾਂ ਦੀ ਆਪਾਂ ਨੇ ਬਾਹਰ ਕੱਢ ਦੇਣੀ ਹੈਗੀ।
ਤੇ ਇਸ ਤਰੀਕੇ ਦੇ ਅੰਬ ਆਪਾਂ ਚੌਰਸ ਪੀਸ ਬਣਾਏ ਹੈਗੇ, ਕਿਉਂਕਿ ਆਪਾਂ ਜ਼ਿਆਦਾ ਛੋਟੇ ਪੀਸ ਨਹੀਂ ਕਰਦੇ ਹੈਗੇ। ਤੇ ਜੇਕਰ ਛੋਟੇ ਪੀਸ ਕਰਾਂਗੇ ਤਾਂ ਇਹ ਜ਼ਿਆਦਾ ਪਿਚਕ ਜੂਗਾ ਅੰਬ ਜਦੋਂ ਸੁੱਕ ਕੇ ਤਿਆਰ ਹੋਣਗੇ ਇਹ ਅਚਾਰ। ਆਪਾਂ ਇਦਾਂ ਹੀ ਕੱਟ ਲਾਂਗੇ ਜੀ, ਗੁਠਲੀਆਂ ਬਾਹਰ ਕੱਢ ਦਾਂਗੇ ਤੇ ਇਦਾਂ ਦੇ ਪੀਸ ਤਿਆਰ ਕਰ ਲਾਂਗੇ। ਲਓ ਜੀ, ਆਪਣੇ ਸਾਰੇ ਅੰਬ ਇਸ ਤਰੀਕੇ ਨਾਲ ਕੱਟੇ ਗਏ ਤੇ ਹੁਣ ਆਪਾਂ ਇਹਨਾਂ ਨੂੰ ਧੁੱਪ 'ਚ ਸੁਕਾਵਾਂਗੇ 4 ਤੋਂ 5 ਘੰਟੇ। ਤੇ ਚੰਗੀ ਤਰ੍ਹਾਂ ਜਿਹੜੇ ਇਹ ਉੱਪਰੋਂ ਇਹਨਾਂ ਦੀ ਪਰਤ ਜੀ ਜਿਹੜੀ ਨਵੀਂ ਇਹਨਾਂ ਦੀ, ਉਹ ਸੁੱਕ ਜੇ। ਤੇ ਉੱਪਰਲੇ ਪਾਸੇ ਜੀ ਉੱਪਰ ਹੀ ਕਰਾਂਗੇ ਆਪਾਂ ਸਾਰੇ। ਤੇ ਇਹ ਕੋਈ ਕੱਪੜਾ ਲੈ ਲਾਂਗੇ ਤੇ ਉਹ ਤੇ ਸੁੱਕਣੇ ਲਾ ਦਾਂਗੇ। ਤੇ ਜੇਕਰ ਧੁੱਪ ਨਹੀਂ ਆਉਂਦੀ ਤਾਂ ਤੁਸੀਂ ਜੀ ਇਹਨੂੰ ਪੱਖੇ ਥੱਲੇ ਸੁਕਾ ਲੈਣਾਗਾ 5 ਤੋਂ 6 ਘੰਟੇ, ਪੱਖੇ ਥੱਲੇ ਵੀ ਸੁੱਕ ਜਾਣਗੇ ਇਹ। ਲਓ ਜੀ, ਇੱਥੇ ਆਪਣੇ ਅੰਬ ਸੁੱਕ ਗਏ ਆ ਹੁਣ, ਤੇ ਇਦੂੰ ਜ਼ਿਆਦਾ ਆਪਾਂ ਨੇ ਨਹੀਂ ਸੁਕਾਉਣੇ ਹੈਗੇ ਅੰਬ, ਨਹੀਂ ਤਾਂ ਫਿਰ ਇਹ ਜ਼ਿਆਦਾ ਪਿਚਕ ਜਾਣਗੇ। ਤੇ ਬਸ ਇਦਾਂ ਦੇ ਚਾਹੀਦੇ ਆਪਾਂ ਨੂੰ ਜਿਹੜੇ ਹੱਥਾਂ ਨਾਲ ਨਾ ਇਹ ਚਿਪਕਣ। ਹੁਣ ਇਹਨਾਂ ਤੇ ਆਪਾਂ ਨਮਕ ਪਾ ਦਾਂਗੇ ਜੀ, ਇਸ ਤਰ੍ਹਾਂ ਦੇ ਬਰਤਨ ਦੇ ਵਿੱਚ ਪਾ ਕੇ। 2 ਕਿਲੋ ਅੰਬਾਂ ਦੇ ਵਿੱਚ ਆਪਾਂ 4 ਚਮਚ ਨਮਕ ਦੇ ਪਾਵਾਂਗੇ ਜੀ। ਇਸ ਤਰੀਕੇ ਨਾਲ ਆਪਾਂ ਨਮਕ ਪਾ ਲੈਣਾ। ਤੇ 2 ਚਮਚ ਆਪਾਂ ਪਾਵਾਂਗੇ ਜੀ ਹਲਦੀ ਦੇ। ਤੇ ਇਸ ਤਰੀਕੇ ਨਾਲ ਜੀ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੀਆਂ ਫਾੜੀਆਂ ਨੂੰ, ਤੇ ਨਮਕ ਤੇ ਹਲਦੀ ਸਾਰੀਆਂ ਫਾੜੀਆਂ ਤੇ ਕੋਟਿੰਗ ਕਰ ਲਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ ਨਮਕ ਤੇ ਹਲਦੀ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਉੱਪਰੋਂ ਕਵਰ ਕਰਕੇ ਰੱਖ ਦਾਂਗੇ ਢੱਕ ਕੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਦਿਨ ਲਈ ਇਸੇ ਤਰੀਕੇ ਨਾਲ ਹੀ ਰੱਖਾਂਗੇ। ਘੰਟੇ ਕੁ ਬਾਅਦ ਆਪਾਂ ਇਹਨਾਂ ਨੂੰ ਹਿਲਾਵਾਂਗੇ ਜੀ ਫਾੜੀਆਂ ਨੂੰ। ਤੇ ਦਿਨ 'ਚ ਤੁਸੀਂ ਦੋ ਤਿੰਨ ਵਾਰ ਇਹਨੂੰ ਹਿਲਾ ਦੇਣਾਗਾ ਸਾਰੇ ਫਾੜੀਆਂ ਨੂੰ। ਤੇ ਇਹ ਦੇਖੋ ਜੀ, ਆਪਾਂ ਹੁਣ ਦਿਖਾਉਣੇ ਤੁਹਾਨੂੰ ਅੰਬ ਜਿਹੜੇ ਆਪਾਂ ਹਲਦੀ ਤੇ ਨਮਕ ਲਗਾ ਕੇ ਰੱਖੇ ਸੀ। ਤੇ ਇਸ ਤਰੀਕੇ ਨਾਲ ਇਹ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਕੇ ਦਿਖਾਉਣੇ ਆ ਤੁਹਾਨੂੰ। ਇਹ ਵੇਖੋ, ਇਹ ਇੰਨੇ ਕੁ ਸੌਫਟ ਹੋ ਗਏ ਤੇ ਇਦਾਂ ਦੇ ਆਪਾਂ ਨੂੰ ਸੌਫਟ ਹੀ ਚਾਹੀਦੇ ਸੀਗੇ ਇਸ ਤਰੀਕੇ ਨਾਲ ਹੀ। ਤੇ ਪਾਣੀ ਇਹਨਾਂ ਨੇ ਬਿਲਕੁਲ ਨਹੀਂ ਛੱਡਿਆ ਹੈਗਾ ਜੀ। ਤੇ ਇਸੇ ਤਰੀਕੇ ਦੀ ਆਪਾਂ ਨੂੰ ਸੌਫਟ ਚਾਹੀਦੇ ਸੀਗੇ ਅੰਬ। ਇਹ ਵੇਖੋ, ਨੱਪ ਕੇ ਵੇਖਾਂਗੇ ਤੇ ਇਸ ਤਰੀਕੇ ਨਾਲ ਇਹ ਸੌਫਟ ਹੋ ਗਏ। ਤੇ ਲਓ ਜੀ, ਹੁਣ ਆਪਾਂ ਇੱਥੇ ਲੈ ਲਿਆ ਇੱਕ ਫਰਾਈ ਪੈਨ ਤੇ ਇਹਦੇ ਵਿੱਚ ਆਪਾਂ ਪਾਵਾਂਗੇ 4 ਚਮਚ ਮੇਥੀ ਦਾਣੇ ਦੇ।
ਤੇ 8 ਚਮਚ ਆਪਾਂ ਇੱਥੇ ਲਵਾਂਗੇ ਜੀ ਸੌਂਫ ਦੇ, ਇਸ ਤਰੀਕੇ ਨਾਲ 8 ਚਮਚ ਪਾ ਲੈਣੇ ਆ। ਤੇ ਸੌਂਫ ਦਾ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਇਹਦੇ ਵਿੱਚ। ਤੇ ਲਓ ਜੀ, 8 ਚਮਚ ਆਪਣੇ ਹੋ ਗਏ ਸੌਂਫ ਦੇ। ਤੇ ਇੱਥੇ ਆਪਾਂ ਹੁਣ ਲਵਾਂਗੇ ਜੀ ਪੀਲੀ ਸਰੋਂ। ਤੇ ਜੇਕਰ ਤੁਹਾਡੇ ਕੋਲ ਪੀਲੀ ਸਰੋਂ ਨਹੀਂ ਹੈਗੀ ਤਾਂ ਤੁਸੀਂ ਕਾਲੀ ਸਰੋਂ ਵੀ ਲੈ ਸਕਦੇ ਆ। ਤੇ 8 ਚਮਚੇ ਆਪਾਂ ਇੱਥੇ ਪੀਲੀ ਸਰੋਂ ਦੇ ਪਾਵਾਂਗੇ। 2 ਕਿਲੋ ਅਚਾਰ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਇਸ ਤਰੀਕੇ ਨਾਲ 8 ਚਮਚ ਆਪਣੇ ਇਹ ਹੋ ਗਏ। ਤੇ 1 ਚਮਚ ਇੱਥੇ ਆਪਾਂ ਪਾਵਾਂਗੇ ਜੀ ਜੀਰੇ ਦਾ। ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਭੁੰਨ ਲਾਂਗੇ ਜੀ ਸਾਰੇ ਮਸਾਲਿਆਂ ਨੂੰ। ਤੇ ਇਸ ਤਰੀਕੇ ਨਾਲ ਹਲਕੇ ਹਲਕੀ ਅੱਗ ਤੇ, ਮੀਡੀਅਮ ਫਲੇਮ ਤੇ ਇਹਨੂੰ ਭੁੰਨ ਲਾਂਗੇ ਆਪਾਂ। ਤੇ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ ਜੀ ਮਸਾਲਿਆਂ ਨੂੰ। ਤੇ ਜੇਕਰ ਤੁਸੀਂ ਨਹੀਂ ਭੁੰਨਣਾ ਚਾਹੁੰਦੇ ਤਾਂ ਇਹ 4-5 ਘੰਟੇ ਧੁੱਪ ਦੇ ਵਿੱਚ ਤੁਸੀਂ ਰੱਖ ਸਕਦੇ ਆ। ਤੇ ਧੁੱਪ ਦੇ ਵਿੱਚ ਵੀ ਇਹਦਾ ਮੋਇਸਚਰ ਸੁੱਕ ਜੂਗਾ ਜਿਹੜਾ ਹੁੰਦਾ ਇਹਦੇ ਵਿੱਚ, ਤੇ ਫਿਰ ਭੁੰਨਣ ਦੀ ਵੀ ਲੋੜ ਨਹੀਂ ਜੇਕਰ ਧੁੱਪ ਲਵਾ ਲਓਗੇ ਤੁਸੀਂ 4 ਤੋਂ 5 ਘੰਟੇ ਨੂੰ ਮਸਾਲਿਆਂ ਨੂੰ। ਤੇ ਇਹਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਭੁੰਨਦੇ ਰਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਹਲਕੀ ਜਦੋਂ ਖੁਸ਼ਬੂ ਜਿਹੀ ਆਉਣ ਲੱਗ ਗਈ ਤੇ ਆਪਾਂ ਇਹਨਾਂ ਨੂੰ ਗੈਸ ਨੂੰ ਬੰਦ ਕਰ ਦਾਂਗੇ। ਲਗਾਤਾਰ ਆਪਾਂ ਮਸਾਲਿਆਂ ਨੂੰ ਚਲਾਉਂਦੇ ਰਵਾਂਗੇ ਜੀ, ਇਸੇ ਤਰੀਕੇ ਨਾਲ ਭੁੰਨਣੇ ਹੈਗੇ, ਤੇ ਨਹੀਂ ਤਾਂ ਇਹ ਜਲ ਜਾਣਗੇ ਮਸਾਲੇ ਜੇਕਰ ਆਪਾਂ ਇਹਦੇ ਵਿੱਚ ਚਮਚਾ ਨਾ ਹਿਲਾਇਆ ਤਾਂ। ਤੇ ਮਸਾਲੇ ਆਪਣੇ ਭੁੱਜ ਗਏ ਚੰਗੀ ਤਰ੍ਹਾਂ, ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਖੁਸ਼ਬੂ ਆਉਣ ਲੱਗ ਗਈ ਤੇ ਚਟਕਣ ਲੱਗ ਗਏ, ਚਟਕਣ ਲੱਗ ਗਏ, ਇਸ ਤਰੀਕੇ ਨਾਲ ਖੁਸ਼ਬੂ ਵੀ ਆਉਣ ਲੱਗ ਗਈ। ਤੇ ਇੱਥੇ ਆਪਾਂ ਇਹ ਮਸਾਲਿਆਂ ਨੂੰ ਠੰਡੇ ਹੋਣ ਦੇਵਾਂਗੇ ਜੀ, ਤੇ ਫਿਰ ਆਪਾਂ ਦਰਦਰੇ ਜਿਹੇ ਪੀਸ ਲਾਂਗੇ ਇਹਨਾਂ ਨੂੰ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਮਸਾਲੇ ਬਰੀਕ ਕਰ ਲਏ ਹੈਗੇ। ਤੇ ਜੇਕਰ ਤੁਹਾਡੇ ਕੋਲ ਜੂਸਰ ਗ੍ਰਾਈਂਡਰ ਨਹੀਂ ਹੈਗਾ ਕੁਛ ਵੀ, ਤਾਂ ਤੁਸੀਂ ਇਹ ਕੁੰਡੇ ਘੋਟੇ ਦੇ ਵਿੱਚ ਵੀ ਇਹ ਦਰਦਰੇ ਜਿਹੇ ਇਸ ਤਰੀਕੇ ਨਾਲ ਕੁੱਟ ਸਕਦੇ ਆਂਗੇ ਮਸਾਲੇ। ਤੇ ਆਪਾਂ ਇਹਨਾਂ ਨੂੰ ਜ਼ਿਆਦਾ ਇਦੂੰ ਬਰੀਕ ਨਹੀਂ ਕਰਨਾ ਹੈਗਾ, ਇਸ ਤਰੀਕੇ ਨਾਲ ਹੀ ਰੱਖਣਾ ਗਾ।
ਤੇ ਲਓ ਜੀ, ਜਿਹੜੇ ਆਪਾਂ ਮਸਾਲੇ ਇਹ ਪੀਸੇ ਆ, ਹੁਣ ਆਪਾਂ ਇਹਦੇ ਵਿੱਚ ਰਲਾ ਦਾਂਗੇ। ਇਸ ਤਰੀਕੇ ਨਾਲ ਸਾਰੇ ਮਸਾਲੇ ਆਪਾਂ ਨੇ ਪਾ ਲਏ ਹੈਗੇ ਪੀਸ ਕੇ। ਤੇ ਹੁਣ ਇੱਥੇ ਆਪਾਂ ਪਾਵਾਂਗੇ ਜੀ 2 ਚਮਚ ਹਲਦੀ ਦੇ ਪਾ ਲਾਂਗੇ ਆਪਾਂ। ਕੁਛ ਹਲਦੀ ਆਪਾਂ ਪਹਿਲਾਂ ਵੀ ਪਾਈ ਹੋਈ ਹੈਗੀ, ਤੇ 2 ਚਮਚ ਆਪਾਂ ਹਲਦੀ ਦੇ ਪਾ ਲੈਣੇ ਆ। ਤੇ 2 ਚਮਚੇ ਆਪਾਂ ਨਮਕ ਦੇ ਪਾਵਾਂਗੇ ਹੋਰ ਭਰ ਕੇ, ਕਿਉਂਕਿ ਪਹਿਲਾਂ ਵੀ ਨਮਕ ਆਪਾਂ ਨੇ ਪਾਇਆ ਹੋਇਆ ਹੈਗਾ। ਤੇ 4 ਚਮਚੇ ਇੱਥੇ ਆਪਾਂ ਪਾਵਾਂਗੇ ਜੀ ਕਸ਼ਮੀਰੀ ਲਾਲ ਮਿਰਚ। ਤੇ ਤੁਸੀਂ ਇੱਥੇ ਜਿਹੜੀ ਆਪਾਂ ਇਹ ਇੱਕ ਕਸ਼ਮੀਰੀ ਲਾਲ ਮਿਰਚ ਪਾਈ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੈਗੇ। ਮਿਰਚ ਤੁਸੀਂ ਇੱਥੇ ਵੱਧ ਘੱਟ ਵੀ ਕਰ ਸਕਦੇ ਆ ਜੀ। ਤੇ ਇਹਦੇ ਨਾਲ ਇਹਦਾ ਕਲਰ ਬਹੁਤ ਵਧੀਆ ਆਊਗਾ। ਤੇ 1 ਚਮਚ ਇੱਥੇ ਆਪਾਂ ਪਾਵਾਂਗੇ ਜੀ ਕਲੌਂਜੀ ਦਾ। ਤੇ 1 ਚਮਚ ਇੱਥੇ ਆਪਾਂ ਪਾ ਲਾਂਗੇ ਜੀ ਅਜਵਾਇਣ ਦਾ। ਤੇ 1 ਚਮਚ ਇੱਥੇ ਛੋਟੀ ਆਪਾਂ ਪਾਵਾਂਗੇ ਜੀ ਹਿੰਗ ਦਾ। ਤੇ ਹਿੰਗ ਦਾ ਫਲੇਵਰ ਇਹ 'ਚ ਬਹੁਤ ਵਧੀਆ ਆਉਂਦਾ ਅਚਾਰ 'ਚ ਜੀ। ਤੇ ਹਿੰਗ ਤੁਸੀਂ ਇਹ ਬਰੀਕ ਪੀਸੀ ਹੋਈ ਲੈਣੀ ਹੈ, ਮੋਟੇ ਵਾਲੀ ਨਹੀਂ ਲੈਣੀ। ਤੇ ਹੁਣ ਇੱਥੇ ਆਪਾਂ ਲੈ ਲਿਆ ਜੀ ਸਰੋਂ ਦਾ ਤੇਲ, ਤੇ ਆਪਾਂ ਇਹ 400 ਗ੍ਰਾਮ ਲੈਤਾ ਗਾ ਸਰੋਂ ਦਾ ਤੇਲ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਸਾਰੇ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ ਇਹਨੂੰ। ਤੇ ਬਹੁਤ ਹੀ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੋਊਗਾ ਜੀ। ਤੇ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖਿਓ ਜੀ ਅਚਾਰ। ਤੇ ਬਹੁਤ ਵਧੀਆ ਤਰੀਕਾ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਜੀ ਅਚਾਰ ਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਲਓ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਅਚਾਰ ਨੂੰ ਮਿਕਸ ਕਰ ਲਿਆ ਏ। ਤੇ ਦੇਖੋ ਕਿੰਨਾ ਵਧੀਆ ਲੱਗਦਾ ਇਹ, ਚਾਹੇ ਇਹਨੂੰ ਹੁਣੇ ਹੀ ਖਾ ਲਓ, ਵਧੀਆ ਨਰਮ ਹੋਇਆ ਪਿਆ ਇਹ। ਤੇ ਜੇਕਰ ਤੁਸੀਂ ਜ਼ਿਆਦਾ ਟਾਈਮ ਤੱਕ ਚਲਾਉਣਾ ਚਾਹੁੰਦੇ ਆ ਜੀ, ਕਈ ਭੈਣਾਂ ਕਹਿ ਦਿੰਦੀਆਂ ਵੀ ਜਿੱਦਾਂ ਮਰਜ਼ੀ ਅਚਾਰ ਪਾ ਲਓ, ਖਰਾਬ ਹੋ ਜਾਂਦਾ, ਤਾਂ ਤੁਸੀਂ ਇਹਦੇ ਵਿੱਚ ਤੇਲ ਵੀ ਵੱਧ ਪਾ ਸਕਦੇ ਹੈਗੇ। ਤੇ ਜੇਕਰ ਤੇਲ ਨਹੀਂ ਪਾਉਣਾ ਥੋੜ੍ਹਾ ਜਿਹਾ ਜ਼ਿਆਦਾ, ਤਾਂ ਤੁਸੀਂ ਇਹਦੇ ਵਿੱਚ 2 ਜਾਂ 4 ਚਮਚ ਤੇ ਸਿਰਕੇ ਦੇ ਪਾ ਸਕਦੇ ਆ, ਚਿੱਟੇ ਸਿਰਕੇ ਦੇ। ਤੇ ਬਿਲਕੁਲ ਵੀ ਗਰੰਟੀ ਹੈ ਜੀ, ਤੇ ਅਚਾਰ ਖਰਾਬ ਨਹੀਂ ਹੋਊਗਾ ਕਦੇ ਵੀ। ਤੇ ਇਹ ਆਪਣਾ ਸਿਰਕਾ ਹੈ, ਚਿੱਟਾ ਸਿਰਕਾ, ਤੇ ਆਮ ਹੀ ਦੁਕਾਨਾਂ ਤੋਂ ਮਿਲ ਜਾਂਦਾ ਗਾ। ਤੇ ਇਹਨੂੰ ਆਪਾਂ 4 ਚਮਚ ਦੇ ਹਿਸਾਬ ਨਾਲ ਪਾ ਲਾਂਗੇ। ਇਸ ਤਰੀਕੇ ਨਾਲ ਇਹਨੂੰ ਪਾ ਲਾਂਗੇ ਆਪਾਂ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਜ਼ਿਆਦਾ ਆਪਾਂ ਨਹੀਂ ਪਾਉਣਾ ਸਿਰਕਾ, 4 ਚਮਚੇ ਦੇ ਕਰੀਬ ਆਪਾਂ ਪਾ ਲਿਆ ਜੀ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਹੁਣ ਸਾਰੀਆਂ ਫਾੜੀਆਂ ਨੂੰ ਦੁਬਾਰਾ, ਕਿਉਂਕਿ ਆਪਾਂ ਚਾਹੁੰਦੇ ਵੀ ਵੱਧ ਤੋਂ ਵੱਧ ਟਾਈਮ ਚੱਲੇ ਆਪਣਾ ਅਚਾਰ।
ਤੇ ਤਾਂ ਕਰਕੇ ਆਪਾਂ ਨੇ ਸਿਰਕਾ ਪਾਇਆ। ਤੇ ਲਓ ਜੀ, ਹੁਣ ਆਪਾਂ ਸਿਰਕਾ ਰਲਾ ਕੇ ਵੀ ਚੰਗੀ ਤਰ੍ਹਾਂ ਇਹਨਾਂ ਨੂੰ ਰਲਾ ਲਿਆ ਏ, ਚੰਗੀ ਤਰ੍ਹਾਂ ਮਿਕਸ ਕਰ ਲਿਆ ਇੱਕ ਵਾਰ। ਤੇ ਹੁਣ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਪਾ ਲਾਂਗੇ ਜੀ। ਜੇਕਰ ਤੁਹਾਡੇ ਕੋਲੇ ਕੱਚ ਦਾ ਜਾਂ ਵਰਤਮਾਨ ਹੁੰਦਾ ਜਿਹੜਾ ਅਚਾਰ ਵਾਸਤੇ, ਜੇਕਰ ਉਹ ਹੈਗਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਗੱਲ ਹੈਗੀ। ਤੇ ਆਪਣੇ ਕੋਲੇ ਹੈ ਨਹੀਂਗਾ ਤੇ ਆਪਾਂ ਇਹਨੂੰ ਪਲਾਸਟਿਕ ਦੇ ਡੱਬੇ ਦੇ ਵਿੱਚ ਹੀ ਪਾਵਾਂਗੇ। ਤੇ ਪਲਾਸਟਿਕ ਦਾ ਡੱਬਾ ਜੀ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ, ਧੋ ਕੇ ਤੇ ਇਹਨੂੰ ਧੁੱਪ ਸੁਕਾ ਲਿਆ ਸੀ ਆਪਾਂ ਨੇ ਚੰਗੀ ਤਰ੍ਹਾਂ ਖੋਲ ਕੇ। ਤੇ ਤੁਸੀਂ ਵੀ ਜਿਹੜੇ ਵੀ ਬਰਤਨ ਦੇ ਵਿੱਚ ਅਚਾਰ ਪਾਉਣਾ ਤੇ ਧੋ ਕੇ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਉਹਦੇ ਵਿੱਚ ਨਮੀ ਬਿਲਕੁਲ ਨਹੀਂ ਰਹਿਣੀ ਚਾਹੀਦੀ, ਤੇ ਫਿਰ ਅਚਾਰ ਪਾਉਣਾ ਜੀ। ਤੇ ਹੁਣ ਆਪਾਂ ਅਚਾਰ ਪਾਉਣੇ ਆ ਇਹ ਡੱਬੇ ਦੇ ਵਿੱਚ। ਤੇ ਥੋੜਾ ਥੋੜਾ ਕਰਕੇ ਜੀ ਆਪਾਂ ਸਾਰਾ ਅਚਾਰ ਵਿੱਚ ਪਾ ਲਾਂਗੇ ਇਹਦੇ ਡੱਬੇ ਦੇ। ਤੇ ਲਓ ਜੀ, ਆਪਾਂ ਸਾਰਾ ਅਚਾਰ ਪਾ ਲਿਆ ਏ ਡੱਬੇ ਦੇ ਵਿੱਚ। ਇਸ ਤਰੀਕੇ ਨਾਲ ਪੂਰਾ ਡੱਬਾ ਭਰ ਗਿਆ ਆਪਣਾ ਅਚਾਰ ਦਾ। ਤੇ ਹੁਣ ਤੁਸੀਂ ਜੀ ਜਦੋਂ ਵੀ ਇਹਨੂੰ ਅਚਾਰ ਨੂੰ ਕੱਢਣਾਗਾ ਤਾਂ ਇਹਨੂੰ ਸੁੱਕੇ ਚਮਚੇ ਦੇ ਨਾਲ ਹੀ ਕੱਢਣਾਗਾ, ਤੇ ਹੱਥ ਨਾਲ ਇਹਨੂੰ ਬਿਲਕੁਲ ਨਹੀਂ ਕੱਢਣਾ ਹੈਗਾ, ਚਮਚੇ ਨਾਲ ਹੀ ਕੱਢਣਾ ਜਦੋਂ ਵੀ ਕੱਢਣਾ, ਗਿੱਲਾ ਚਮਚਾ ਨਹੀਂ ਪਾਉਣਾ ਜੀ ਇਹਦੇ ਵਿੱਚ। ਤੇ ਲਓ ਜੀ, ਸਾਰਾ ਅਚਾਰ ਆਪਾਂ ਡੱਬੇ ਦੇ ਵਿੱਚ ਭਰ ਲਿਆ ਏ। ਤੇ ਦਿਨ ਦੇ ਵਿੱਚ ਇੱਕ ਵਾਰ ਅਚਾਰ ਨੂੰ ਜ਼ਰੂਰ ਹਿਲਾ ਦੇਣਾ ਜੀ ਤੁਸੀਂ। ਤੇ ਚੰਗੀ ਤਰ੍ਹਾਂ ਬੰਦ ਕਰ ਦਾਂਗੇ ਹੁਣ ਆਪਾਂ ਡੱਬੇ ਨੂੰ। ਤੇ ਬਹੁਤ ਹੀ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੈ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਬਣਾਉਣਾ ਤੇ ਖਾਣਾ ਜੀ, ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ ਇਹ ਅਚਾਰ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।